ਬਾਈ ਜੀ, ਸਪੇਨ 'ਚ ਵੀ ਗਣੇਸ਼ਾ ਜੀ ਨੇ। ਆ ਨੀਚੇ ਇੱਥੋਂ ਜਿਹੜੀ ਸਾਰੀ ਦਿਸਦੀ ਹੈ ਲਗਭਗ ਤੁਹਾਨੂੰ ਸਾਰਿਆਂ ਨੂੰ ਦਿਖ ਹੀ ਰਹੀ ਹੋਊਗੀ। ਇੱਕ ਇੱਧਰ ਇਹ ਪਈ ਹੈ, ਲੋਕ ਇਹਦੇ ਨਾਲ ਫੋਟੋਆਂ ਖਿਚਾਈ ਜਾਂਦੇ ਆ। ਪਿਓਰ ਜੀ ਸ਼ੇਪ ਦਿੱਤੀ ਹੋਈ ਹੈ ਇਹ ਹੈ, ਤੇ ਜਿਹੜੀ ਆਪਾਂ ਬੀਚ ਤੇ ਫਿਰਨੀ ਹੈ ਉਹ ਦੂਸਰੇ ਕਲਰ ਦੀ ਸੀਗੀ। ਗਰਲੀ ਨੰਗੀ ਔਰਤ ਹੈ ਜਿਹੜੀ ਬਿਠਾ ਰੱਖੀ ਹੈ, ਪੱਥਰ ਜੇ ਨੂੰ ਰੋਕੀ ਖੜੀ ਹੈ। ਇਹ ਇੱਥੋਂ ਇੱਥੇ ਪੀਆਰ ਕਿਵੇਂ ਹਾਸਲ ਕੀਤੀ ਜਾਂਦੀ ਹੈ, ਡਾਕੂਮੈਂਟ ਕੀ ਹੁੰਦੇ ਆ, ਸਾਰਾ ਕੁਝ ਇੱਥੋਂ ਦਾ ਪ੍ਰੋਸੈਸ। ਜੋ ਜੋ ਸਵਾਲ ਨੇ ਬਾਈ ਕਮੈਂਟ ਕਰਕੇ ਦੱਸ ਸਕਦੇ ਹੋ। ਸਬਸਕ੍ਰਾਈਬ ਜ਼ਰੂਰ ਕਰਿਓ ਮਿੱਤਰੋ। ਇੱਥੇ ਇੱਕ ਹਵਾ ਮਹਿਲ ਦੇਖਣ ਨੂੰ ਮਿਲਿਆ। ਇਹਦੇ ਨਜ਼ਾਰੇ ਨੇ ਭਾਈ, ਕਾਲਾ ਹੋ ਕੇ ਗੋਰੇ ਨੂੰ ਚੱਕੀ ਫਿਰਦਾ ਨਾਲ। ਲਾਈਕ ਸਬਸਕ੍ਰਾਈਬ ਕਮੈਂਟ ਬਿਨਾ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ। ਮੈਨੂੰ ਹੁਣ ਵੀ ਸਾਹ ਚੜਿਆ ਹੋਇਆ। ਜਿੰਨੇ ਵੀ ਘਰ ਨੇ ਸਾਰਿਆਂ ਦੇ ਰੰਗ ਚਿੱਟੇ ਨੇ। ਕਹਿਣਾ ਕਿ ਮਾੜਾ ਮੋਟਾ ਕੋਈ ਕਰੀਮ ਕਲਰ ਹੋਵੇ, ਨਹੀਂ ਤਾਂ ਹਾਂ ਸਿੱਧੀ ਕਰਦਾ ਕਿ ਨਹੀਂ ਕਰਦਾ ਇਹ? ਹਾਂ ਬਿਲਕੁਲ ਭਾਈ ਸਿੱਧੀ ਕਰੂਗਾ, ਬੈਕ ਗੇਅਰ ਪਾਇਆ ਸੀ ਇਹਨੇ। ਭਰਾਵਾ ਲੰਘਣ ਦੇ ਦੇ, ਫੋਟੋਆਂ ਬਾਅਦ ਚ ਖਿੱਚ ਲਈ। ਹਾਏ, ਤੁਹਾਨੂੰ ਪਾਣੀ 'ਚ ਦਿਖ ਵੀ ਰਹੇ ਹੋਣੇ। ਉਹ ਦੇਖੋ ਤੈਰਾਕੀ ਜੀ ਕਰਦਾ ਹੈਗਾ ਇੱਕ। ਹੁਣ ਜਾਵਾਂਗੇ ਉਧਰ, ਉਹ ਕਿਲੇ ਤੇ ਜਾਵਾਂਗੇ। ਇਹ ਉਹ ਉਹੀ ਹਵਾ ਮਹਿਲ ਹੈ ਜਿੱਥੋਂ ਦੀ ਆਪਾਂ ਆਏ ਆ। ਇਹ ਹਵਾ ਮਹਿਲ ਹੈ ਜਿਹੜਾ ਦਿਖ ਰਿਹਾ ਤੁਹਾਨੂੰ। ਕਿੰਨਾ ਸੋਹਣਾ ਵਿਊ ਆਉਂਦਾ ਬਈ, ਇੱਧਰ ਤਾਂ ਬੰਦਾ ਬੀਚ ਦੇਖ ਰਿਹਾ ਤੇ ਇੱਧਰ ਬੰਦਾ ਰੋਟੀ ਖਾ ਰਿਹਾ। ਤੁਹਾਨੂੰ ਘਰੇ ਬੈਠਿਆਂ ਨੂੰ ਯਾਰ ਸਪੇਨ ਦੇ ਨਜ਼ਾਰੇ ਹੋ ਰਹੇ ਨੇ। ਉਹ ਪਾਣੀ ਦੇ ਵਿੱਚ ਜਿਹੜੀ ਕਿਸ਼ਤੀ ਆ ਰਹੀ ਹੈ, ਕਿ ਤੁਹਾਨੂੰ ਵੀ ਦਿਸ ਰਹੀ ਹੈ ਬਾਈ? ਮੈਨੂੰ ਚੰਗੀ ਤਰ੍ਹਾਂ ਦਿਸ ਰਹੀ ਹੈ ਕੈਮਰੇ। ਪਾਣੀ ਨੀਲਾ ਪਾਣੀ ਹੈ ਬਾਈ, ਬਿਲਕੁਲ ਨੀਲਾ ਪਾਣੀ, ਚਾਹੇ ਵਿੱਚ ਦੀ ਕੁਝ ਵੀ ਦੇਖ ਲਓ, ਸਾਰਾ ਕੁਝ ਆ ਰਹੀ ਹੈ। ਪਹਾੜ ਤੇ ਜਾਊਗੀ ਉੱਤੇ, ਪਹਾੜ ਤੇ ਬਿਲਕੁਲ ਲਾਸਟ ਤੇ ਆ ਲੋਕ ਬੈਠੇ ਨੇ, ਇਹਦੇ ਵਿੱਚ ਟਰੈਵਲ ਕਰ ਰਹੇ ਆ। ਥੱਲੇ ਐਡੀ ਕੁ ਵੱਡੀ ਖਾਈ ਹੈ ਬਾਈ, ਜੇ ਕੋਈ ਡਿੱਗ ਜੇ ਮੁੜ ਕੇ ਬਚਣਾ ਨਹੀਂ ਮੇਰੇ। ਢਾਈ ਟਨ ਦੀ ਤੋਪ ਇਹਨਾਂ ਨੂੰ ਪਾਣੀ ਚੋਂ ਮਿਲੀ ਸੀ ਜਦੋਂ ਲੜਾਈਆਂ ਕਰਦੇ ਸੀ ਉਦੋਂ ਯੂਜ਼। ਇਹ ਵੀ ਨੂਡ ਖੜੀ ਹੈ, ਪ੍ਰੋਪਰ ਕੱਪੜੇ ਨਹੀਂ ਪਾਏ ਹੋਏ। ਇੱਥੇ ਨੰਗਾ ਰਹਿਣਾ ਲੋਕ ਜ਼ਿਆਦਾ ਪਸੰਦ ਕਰਦੇ ਆ ਬਾਈ। ਉੱਧਰਲੇ ਏਰੀਆ 'ਚ ਤੁਸੀਂ ਨਹਾ ਸਕਦੇ ਹੋ, ਉਧਰ ਜ਼ਿਆਦਾਤਰ ਲੋਕ ਨਹਾ ਵੀ ਰਹੇ ਆ, ਦਿਖ ਰਹੇ ਹੋਗੇ ਤੁਹਾਨੂੰ। ਉਹ ਜਿਹੜਾ ਸਾਹਮਣੇ ਕਿਲਾ ਦਿਸਦਾ ਨਾ ਬਾਈ, ਆਪਾਂ ਉਹ ਕਿਲੇ ਤੇ ਜਾਵਾਂਗੇ। ਬੁੱਧੇ ਦੀ ਫੋਟੋ ਤੁਹਾਨੂੰ ਹਰ ਇੱਕ ਕੰਟਰੀ 'ਚ ਮਿਲੂਗੀ। ਸਪੇਨ ਦੇ ਵਿੱਚ ਵੀ ਸ਼੍ਰੀ ਗਣੇਸ਼ਾ ਜੀ ਹੈਗੇ ਨੇ। ਤਾਂ ਮਾਂ ਸਰਸਵਤੀ ਦੀ ਫੋਟੋ ਹੈ ਬਾਈ। ਦਾ ਜਿਹੜਾ ਵਿਊ ਵੀ ਦਿਸਦਾ ਬਾਈ। ਆ ਬੋਟਸ ਖੜੀਆਂ ਹੋਈਆਂ ਬੀਚ ਤੇ ਆਈਆਂ ਹੋਈਆਂ ਕਿਸ਼ਤੀਆਂ ਜੀਆਂ, ਇਹਨਾਂ 'ਚ ਬੈਠ ਸਕਦੇ। ਜਿੱਥੇ ਉਹ ਟਿਕਟ ਲੈਣ ਦੀ ਜਗ੍ਹਾ ਸੀ ਨਾ, ਉੱਥੋਂ ਇਹਨਾਂ ਦੀ ਟਿਕਟ ਮਿਲਦੀ ਹੈ ਤੇ ਇਹ 'ਚ ਬਹਿ ਕੇ ਤੁਸੀਂ ਰਾਈਡ ਕਰ ਸਕਦੇ ਹੋ। ਆ ਲੋਹੇ ਦਾ ਲਾਇਆ ਹੋਇਆ ਕੁਛ ਇੱਥੇ, ਲੋਹੇ ਦੀ ਗ੍ਰਿਲ ਜੀ ਲਾਈ ਹੈ ਨਾ ਅੰਦਰ, ਸ਼ਾਇਦ ਇਹਨਾਂ ਤੇ ਕੋਈ ਲੜਾਈ ਲੜੂਈ ਕਰਨ ਵਾਸਤੇ ਯੂਜ਼ ਕਰਦੇ ਹੋਣੇ ਇਹ ਜਗ੍ਹਾ ਨੂੰ, ਪਰ ਹੁਣ ਇਹ ਬੰਦ ਪਿਆ, ਅੰਦਰ ਨਹੀਂ ਜਾ ਸਕਦੇ। ਆਪਾਂ ਹੁਣ ਘੁੰਮਾਂਗੇ ਉਸ ਏਰੀਏ ਨੂੰ, ਸਾਰੇ ਏਰੀਏ ਨੂੰ ਕਵਰ ਕਰਾਂਗੇ। ਭਰਾਵਾ ਲੰਘਣ ਦੇ ਦੇ, ਫੋਟੋਆਂ ਬਾਅਦ ਚ ਖਿੱਚ ਲਈ। ਹਾਏ, thank you. ਇਹ ਲੋਕ ਨਾ ਇਹ ਨਹੀਂ ਸ਼ਰਮਾਉਂਦੇ ਹੈਗੇ, ਇਹ ਬੋਲ ਲੈਂਦੇ ਹਰੇਕ ਨਾਲ। ਆ ਇੱਥੋਂ ਫੇਰ ਆਪਾਂ ਨੂੰ ਬੀਚ ਦਾ ਜਿਹੜਾ ਵਿਊ ਦਿਸ ਜਾਂਦਾ ਬਾਈ, ਬੜਾ ਸੋਹਣਾ ਫੀਲ ਹੁੰਦਾ ਯਾਰ ਦੇਖ ਕੇ। ਉਹ ਚੱਲ ਪਈ ਬੋਟ ਯਾਰ, ਉਹ ਚੱਲ ਪਈ, ਉਹ ਚੱਕਦਾ ਉਹਨੇ ਟਾਪਾ ਜਾਂ ਉੱਤੇ ਨੂੰ ਜਿਹੜਾ ਬੰਦੇ ਚਾੜਦੇ ਹੁੰਦੇ ਆ, ਬੰਦ ਚੱਕ ਕੇ ਨਾ ਅੱਗੇ ਨੂੰ। ਬੈਕ ਗੇਅਰ ਪਾਇਆ ਯਾਰ ਇਹਨੇ ਤਾਂ, ਬੈਕ ਗੇਅਰ ਪਾਇਆ, ਹੁਣ ਸਿੱਧੀ ਕਰੂਗਾ ਅੱਗੇ ਜਾ ਕੇ। ਦੇਖਦੇ ਹਾਂ ਸਿੱਧੀ ਕਰਦਾ ਕਿ ਨਹੀਂ ਕਰਦਾ ਇਹ। ਹਾਂ ਬਿਲਕੁਲ ਭਾਈ ਸਿੱਧੀ ਕਰੂਗਾ, ਬੈਕ ਗੇਅਰ ਪਾਇਆ ਸੀ ਇਹਨੇ।
ਇੱਥੋਂ ਸਾਰੀ ਬੀਚ ਦਾ ਨਜ਼ਾਰਾ ਜਿਹੜਾ ਦੇਖ ਸਕਦੇ ਆਪਾਂ, ਪੂਰਾ ਪਿੰਡ ਦਿਸਦਾ ਇੱਥੋਂ। ਹੁਣ ਆਪਾਂ ਇੱਥੋਂ ਦੀ ਜਾਵਾਂਗੇ ਬਾਈ। ਇਹ ਨਾ ਪੂਰੀ ਤਿਲਕਣਬਾਜੀ ਜੀ ਹੈ, ਜਿਵੇਂ ਨਾ ਰੋਡ ਜਾ ਹੁੰਦਾ ਨਾ, ਰੁੜਦੇ ਰੁੜਦੇ ਜਾਂਦਾ ਬੰਦਾ, ਉਸ ਤਰ੍ਹਾਂ ਹੈ। ਵੈਸੇ ਦੇਖਣ ਨੂੰ ਤਾਂ ਬੜਾ ਸੋਹਣਾ ਲੱਗ ਰਿਹਾ ਵੈਸੇ। ਇਹ ਨਾ ਬਾਈ ਇੱਥੇ ਹਰੇਕ ਜਗ੍ਹਾ ਤੇ ਬਣਾਇਆ ਹੋਇਆ ਇਹੋ ਜਿਹਾ ਨਾ, ਲੋਹੇ ਦੇ ਨੇ ਇਹ ਨਾਲੇ। ਉਧਰ ਪਿਛਲੇ ਕਿਲੇ 'ਚ ਵੀ ਆਪਾਂ ਦੇਖ ਕੇ ਹਟੇ ਹਾਂ, ਇਹੋ ਜਿਹੇ ਹਰੇਕ ਜਗ੍ਹਾ ਬਣਾਇਆ ਹੋਇਆ। ਜਦੋਂ ਨਾ ਇਹਨਾਂ ਲੜਾਈਆਂ ਲੱਗਦੀਆਂ ਸੀਗੀਆਂ, ਉਦੋਂ ਇਹ ਚੀਜ਼ ਹੈ ਜਿਹੜੀ ਯੂਜ਼ ਦੇ ਵਿੱਚ ਆਉਂਦੀ ਸੀ। ਇੱਥੋਂ ਵੀ ਬੀਚ ਦਿਸਦੀ ਨਾ ਬਾਈ, ਇਹਨਾਂ ਨੇ ਇਹੋ ਜਿਹੀਆਂ ਦੀਵਾਰਾਂ ਲਾਈਆਂ ਹੋਈਆਂ ਨੇ ਵੀ ਬੰਦਾ ਲੰਘਦਾ ਲੰਘਦਾ ਇੱਕ ਤਾਂ ਹਵਾ ਲੱਗਦੀ ਰਹੇ ਬੰਦੇ ਤੇ, ਦੂਜਾ ਬੀਚ ਦਾ ਜਿਹੜਾ ਨਜ਼ਾਰਾ ਮਾਣਦਾ ਰਹੇ ਬੰਦਾ। ਇੱਥੋਂ ਦੀ ਨਾ ਇੱਕ ਗਲੀ ਦਿਸਦੀ ਆ, ਬਹੁਤ ਭੀੜੀ ਗਲੀ ਹੈ, ਇੱਕ ਬੰਦਾ ਇੱਕ ਟਾਈਮ ਤੇ ਲੰਘ ਸਕਦਾ ਇਹਦੇ ਚੋਂ, ਜ਼ਿਆਦਾ ਨਹੀਂ। ਪਰ ਜਦੋਂ ਜ਼ਿਆਦਾ ਲੰਘਣੇ ਹੁੰਦੇ ਫਿਰ ਲਾਈਨ ਬਣਾ ਕੇ ਆਉਂਦਾ, ਜਿਵੇਂ ਲੰਗਰ ਦੀ ਲਾਈਨ ਹੁੰਦੀ ਆ ਉਵੇਂ। ਇੱਥੋਂ ਵੀ ਬੀਚ ਦਾ ਦ੍ਰਿਸ਼ ਹੈ ਜਿਹੜਾ ਬਹੁਤ ਸੋਹਣਾ ਦਿਸਦਾ ਬਾਈ। ਇਹ ਹਰੇਕ ਪਾਸੇ ਖੋਲਿਆ ਹੋਇਆ ਨਾ, ਜਿਵੇਂ ਕਿ ਲੜਾਈ ਜਦੋਂ ਨਾ ਲੱਗਦੀ ਸੀਗੀ ਉਦੋਂ ਯੂਜ਼ ਕਰਦੇ। ਵੀ ਆਹ ਇੱਕ ਹੋਰ ਚੀਜ਼ ਇੱਥੇ ਮਿਲੀ ਹੈ। ਇੱਥੇ ਮੈਂ ਸੁਣਿਆ ਵੀ ਜਦੋਂ ਇਹ ਬੰਦੂਕ ਚਲਾਉਂਦੇ ਸੀਗੇ ਦੁਸ਼ਮਣ ਤੇ, ਕੋਈ ਦੁਸ਼ਮਣ ਆਉਂਦਾ ਹੈ ਤੇ ਬੰਦੂਕ ਰੱਖ ਕੇ ਨਾ ਫਾਇਰ ਕਰਨ ਵਾਸਤੇ, ਕਿਉਂਕਿ ਸਾਹਮਣੇ ਤੋਂ ਇਹ 'ਚ ਦਿਖਦਾ ਨਹੀਂ, ਪਿੱਛੇ ਵਾਲੇ ਨੂੰ ਇਹ 'ਚ ਦਿਸ ਜਾਂਦਾ ਹੈ। ਸਾਈਕਲ ਵਾਲੇ ਦੇਖ ਇੱਥੇ ਤੱਕ ਫਿਰਦੇ ਆ। ਆ ਰਾਜ ਫਿਰ ਇੱਥੇ ਫਿਰ ਇੱਕ ਇਹੋ ਜਿਹੀ ਗ੍ਰਿਲ ਦਿਸਦੀ ਆ ਬਾਈ। ਆ ਕਿਲੇ ਜੇ ਜਗ੍ਹਾ ਜਗ੍ਹਾ ਬਣਾਏ ਆ ਬਾਈ। ਇਹ ਸਾਰਾ ਏਰੀਆ ਨਾ, ਜਿਵੇਂ ਜਿਹੜਾ ਕਿਲਾ ਆਪਾਂ ਚੈੱਕ ਕਰਕੇ ਆਏ ਆ, ਇਹ ਸਾਰਾ ਕਿਲਾ ਜਿਵੇਂ ਲੜਾਈ ਵਾਸਤੇ ਸਪੈਸ਼ਲ ਤਿਆਰ ਕੀਤਾ ਹੋਇਆ ਸੀ ਵੀ ਜਦੋਂ ਕੋਈ ਲੜਾਈ ਹੋਊਗੀ ਤਾਂ ਇੱਥੇ ਖੜ ਕੇ ਕਿਲੇ ਤੇ ਬੰਦਾ ਲੜਾਈ ਲੜ ਸਕਦਾ ਵੀ ਦੁਸ਼ਮਣ ਨੂੰ ਦੇਖ ਸਕਦਾ। ਆ ਇੱਕ ਕਿਲਾ ਸਾਹਮਣੇ ਬਣਾਇਆ ਹੋਇਆ ਬਾਈ। ਇੱਥੇ ਨਾ ਮੈਨੂੰ ਮੱਛੀ ਦੀ ਬੋ ਆਈ ਜਾਂਦੀ ਹੈ, ਮੈਨੂੰ ਲੱਗਦਾ ਵੀ ਥੱਲੇ ਕੋਈ ਰੈਸਟੋਰੈਂਟ ਹੈ। ਹਾਂ, ਬਿਲਕੁਲ ਸਹੀ ਪਛਾਣਿਆ ਆਪਾਂ, ਰੈਸਟੋਰੈਂਟ ਹੈ ਥੱਲੇ। ਇਹ ਛੱਤਾਂ ਬਾਈ ਦੇਖ, ਜਿਵੇਂ ਹਿਮਾਚਲ 'ਚ ਘਰਾਂ ਦੀਆਂ ਨਹੀਂ ਹੁੰਦੀਆਂ ਉਵੇਂ ਦੇਖ ਘਾਹ ਤੱਕ ਜੰਮਿਆ ਪਿਆ ਉੱਤੇ। ਛੱਤਾਂ ਬਾਈ ਦੇਖ, ਜਾ ਉਹ ਜਾ ਕੀ ਬੋਲਦੇ ਆ ਇਹਨੂੰ ਆਪਾਂ, ਜਲਬ ਜੀ ਲੱਗੀ ਹੋਈ ਹੈ। ਆ ਗਲੀਆਂ ਫੇਰ ਸਾਹਮਣੇ ਬੀਚ ਦਿਖ ਜਾਂਦੀ। ਆਪਾਂ ਹੁਣ ਗਲੀਆਂ ਵਾਲੇ ਏਰੀਏ 'ਚ ਆ ਗਏ ਆ ਇੱਥੋਂ ਦੀ। ਕਿਲੇ ਬਹੁਤ ਨੇ ਯਾਰ, ਕਿਲੇ ਦੇਖ ਦੇਖ ਮੈਂ ਅੱਕਿਆ ਪਿਆ, ਬਹੁਤ ਕਿਲੇ ਨੇ ਇਹਨਾਂ ਦੇ। ਤੇ ਆਪਾਂ ਘੁੰਮ ਘੁਮਾ ਕੇ ਨਾ ਜਿੱਧਰ ਮਿਊਜ਼ੀਅਮ ਦਿਖਾ ਰਿਹਾ ਸੀ ਨਾ, ਮਿਊਜ਼ੀਅਮ ਦਾ ਬੋਰਡ ਦੇਖ ਕੇ ਹਟਿਆ, ਇਹ ਮਿਊਜ਼ੀਅਮ ਵਾਲਾ ਏਰੀਆ ਆ ਗਿਆ ਸਾਰਾ ਇੱਧਰ ਦੀ। ਆ ਥੱਲੇ ਹੈ ਜਿਹੜਾ ਇਹਨਾਂ ਦਾ ਰੈਸਟੋਰੈਂਟ ਹੈ ਬਾਈ, ਇੱਥੇ ਦਾ ਵੀ ਕੋਈ ਇਤਿਹਾਸ ਹੈ, ਉਹ ਲਾਇਆ ਹੈ ਬੋਰਡ ਜਿਹਾ। ਆਪਾਂ ਜਦੋਂ ਬੋਰਡ ਕੋਲ ਜਾਵਾਂਗੇ ਉਹਨੂੰ ਪੜ੍ਹਦੇ ਆ, ਫਿਰ ਦੱਸੂਗਾ ਤੁਹਾਨੂੰ ਕੀ ਇਤਿਹਾਸ ਹੈ ਇੱਥੇ ਦਾ। ਇਹ ਆ ਜਗ੍ਹਾ ਜਗ੍ਹਾ ਨੇ ਦੇਖ, ਫੇਰ ਆ ਗਿਆ ਇਹ ਇੱਕ ਹੋਰ ਇਹੋ ਜਿਹਾ ਦਰਵਾਜ਼ਾ ਜਿਹਾ ਨਾ। ਬਾਈ ਇੱਕ ਗੱਲ ਨੋਟ ਕੀਤੀ ਹੈ ਤੁਸੀਂ ਸਾਰਿਆਂ ਨੇ, ਘਰਾਂ ਦੇ ਘਰ ਦੇ ਜਿੰਨੇ ਵੀ ਘਰ ਨੇ ਸਾਰਿਆਂ ਦੇ ਰੰਗ ਚਿੱਟੇ ਨੇ। ਕਹਿਣਾ ਕਿ ਮਾੜਾ ਮੋਟਾ ਕੋਈ ਕਰੀਮ ਕਲਰ ਹੋਵੇ, ਨਹੀਂ ਤਾਂ ਮੋਸਟਲੀ ਚਿੱਟੇ ਨੇ, ਅਲੱਗ-ਅਲੱਗ ਕਲਰ ਕਿਸੇ ਘਰ ਦਾ ਨਹੀਂ ਹੈਗਾ। ਪਤੰਦਰਾਂ ਨੇ ਨਾਲੇ ਬੀਚ ਐਡੀ ਵੱਡੀ, ਫੇਰ ਵੀ ਘਰ 'ਚ ਹੀ ਪੂਲ ਬਣਾ ਰੱਖਿਆ। ਹਾਂਜੀ, ਕੀ ਹਾਲ ਹੈ ਸਾਰੇ ਦੋਸਤਾਂ ਦਾ? ਅੱਜ ਬਈ ਆਪਾਂ ਤੁਹਾਨੂੰ ਲੈ ਕੇ ਆਏ ਆ ਇੱਕ ਸਪੇਨ ਦੇ ਸੋਹਣੇ ਪਿੰਡ ਦੇ ਵਿੱਚ ਜਿਹਦਾ ਨਾਮ ਹੈ ਤੋਸਾ। ਤੋਸਾ ਦੀ ਮਾਰ ਪਿੰਡ ਦਾ ਨਾਮ ਹੈ। ਇਹ ਪਿੰਡ ਦਾ ਅੱਜ ਆਪਾਂ ਦੌਰਾ ਕਰਾਂਗੇ ਸਾਰੇ ਪਿੰਡ ਦਾ ਤੇ ਤੁਹਾਨੂੰ ਦਿਖਾਵਾਂਗੇ ਪਿੰਡ ਦੇ ਬਾਰੇ, ਇਹਦੀ ਹਿਸਟਰੀ, ਪੁਰਾਣੇ ਕਿਲੇ ਇੱਥੇ ਨੇ, ਸਮੁੰਦਰ ਤੱਟ ਦਿਖਾਵਾਂਗੇ, ਸਮੁੰਦਰ ਤੇ ਕੀ ਕੀ ਹੁੰਦਾ, ਕਿੰਨੀ ਕਿੰਨੀਆਂ ਪੁਰਾਣੀਆਂ ਚੀਜ਼ਾਂ ਨੇ ਇਸ ਪਿੰਡ ਦੀ। ਅੱਜ ਥੋੜੀ ਜਿਹੀ ਆਪਾਂ ਤੁਹਾਨੂੰ ਜਿਹੜੀ ਝਲਕ ਕੇ ਦਿਖਾਵਾਂਗੇ। ਮਿੱਤਰੋ ਜੁੜੇ ਰਹੋ ਵੀਡੀਓ ਦੇ ਨਾਲ ਤੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਕਿਉਂਕਿ ਲਾਈਕ ਸਬਸਕ੍ਰਾਈਬ ਕਮੈਂਟ ਬਿਨਾ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ। ਮੈਨੂੰ ਹੁਣ ਵੀ ਸਾਹ ਚੜਿਆ ਹੋਇਆ, ਥੱਕਿਆ ਪਿਆ, ਪਰ ਫਿਰ ਵੀ ਇੱਕ ਵੀਡੀਓ ਹੈ ਤੁਹਾਡੇ ਲਈ ਕੈਪਚਰ ਕਰਦਾ ਬਾਈ, ਤੁਹਾਨੂੰ ਨੌਲੇਜ ਦੇਣ ਵਾਸਤੇ, ਜਾਣਕਾਰੀ ਦੇਣ ਵਾਸਤੇ। ਇਸ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆ ਜਦੋਂ ਆਪਾਂ ਘੁੰਮਦੇ ਘੁੰਮਦੇ ਦੂਸਰੇ ਪਾਸਿਓਂ ਦੀ ਆ ਰਹੇ ਸੀ ਨਾ, ਇੱਧਰ ਵੀ ਸਮੁੰਦਰ ਦਾ ਏਰੀਆ ਥੋੜਾ ਜਿਹਾ, ਇੱਧਰ ਵੀ ਲੋਕ ਆ ਜਿਹੜਾ ਰਿਲੈਕਸ ਕਰ ਰਹੇ ਆ ਤੇ ਸਿੱਧੀ ਸੂਰਜ ਦੀ ਰੋਸ਼ਨੀ ਪੈਂਦੀ ਹੈ, ਲੋਕ ਮਜ਼ੇ ਨਾਲ ਨਹਾ ਰਹੇ ਆ। ਦੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ ਮਜ਼ੇ ਨਾਲ ਲੋਕ ਨਹਾ ਰਹੇ ਆ ਬਾਈ। ਦੇਖਦੇ ਆਪਾਂ ਇੱਧਰ ਵੀ ਜਾ ਕੇ ਆਵਾਂਗੇ, ਇਹ ਥੱਲੇ ਵਾਲਾ ਏਰੀਆ ਵੀ ਸਾਰਾ ਦੇਖਾਂਗੇ, ਕਵਰ ਕਰਾਂਗੇ ਬਾਈ। ਬਿਲਕੁਲ ਉੱਤੇ ਰੈਸਟੋਰੈਂਟ ਹੈ ਤੇ ਲੋਕ ਇੱਥੇ ਬਹਿ ਕੇ ਖਾ ਰਹੇ ਆ ਮਜ਼ੇ ਨਾਲ ਬਾਈ, ਤੇ ਥੱਲੇ ਦਾ ਵਿਊ ਹੈ ਜਿਹੜਾ ਉਹ ਵੀ ਇੰਜੋਏ ਕਰ ਰਹੇ। ਸ਼ਾਂਤ ਏਰੀਆ ਹੈ, ਬਿਲਕੁਲ ਸ਼ਾਂਤ ਏਰੀਆ ਨਾ, ਇੱਥੇ ਬਿਲਕੁਲ ਵੀ ਆਵਾਜ਼ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਸ਼ਾਂਤ ਏਰੀਏ 'ਚ ਮਜ਼ੇ ਨਾਲ ਬਹਿ ਕੇ ਲੋਕ ਖਾ ਰਹੇ ਆ। ਆ ਥੱਲੇ ਬਾਈ ਉਹ ਮਿਊਜ਼ੀਅਮ ਆ ਗਿਆ, ਜਿਹੜੇ ਮਿਊਜ਼ੀਅਮ ਦੀ ਆਪਾਂ ਗੱਲ ਕਰਦੇ ਸੀ ਨਾ, ਦੇਖਿਆ ਸੀਗਾ ਉਧਰ ਪਹਿਲੀ ਵਾਰੀ ਵੀਡੀਓ 'ਚ, ਉਹ ਮਿਊਜ਼ੀਅਮ ਇੱਥੇ ਹੈ, ਪਰ ਮੈਨੂੰ ਲੱਗਦਾ ਇਹ ਵੀ ਬੰਦ ਹੈ ਯਾਰ। ਬਾਕੀ ਦੇਖਦੇ ਹਾਂ, ਕੋਲ ਜਾ ਕੇ ਪਤਾ ਲੱਗੂਗਾ। ਏਰੀਆ ਉਹ ਜਿੱਧਰ ਮਿਊਜ਼ੀਅਮ ਲਿਖਿਆ ਹੋਇਆ ਸੀ, ਉਹ ਤੋਂ ਥੱਲੇ ਦੀ ਗਲੀ ਆਉਂਦੀ ਹੈ ਥੱਲੇ ਨੂੰ, ਤੇ ਹੁਣ ਇੱਧਰ ਹੈ ਮਿਊਜ਼ੀਅਮ। ਪਰ ਦੇਖਦੇ ਹਾਂ ਜੇ ਓਪਨ ਹੋਇਆ ਤਾਂ ਜ਼ਰੂਰ ਅੰਦਰ ਐਂਟਰੀ ਕਰਾਂਗੇ, ਜੇ ਓਪਨ ਹੀ ਨਹੀਂ ਹੋਇਆ ਕਰ ਕੀ ਸਕਦੇ ਹਾਂ, ਫਿਰ ਮੁੜ ਲਾਂਗੇ ਭਾਈ। ਆਪਾਂ ਪਤਾ ਨਹੀਂ ਫਿਲੀਪੀਨ, ਪਤਾ ਨਹੀਂ ਕਿਹੜੇ ਦੇਸ਼ ਦੇ ਨੇ ਇਹ ਲੋਕ, ਜ਼ਿਆਦਾ ਆਏ ਹੋਏ ਆ ਘੁੰਮਣ ਵਾਸਤੇ ਨਾ, ਜ਼ਿਆਦਾ ਟੂਰਿਜ਼ਮ ਕਰਕੇ ਖੁਸ਼ ਨੇ ਇਹ ਲੋਕ। ਦੇਖਦੇ ਹਾਂ ਕੀ ਚੱਕਰ ਹੈ। ਇੱਥੋਂ ਆ ਜਿਹੜਾ ਸਾਰੀ ਬੀਚ ਦਾ ਜਿਹੜਾ ਵਿਊ ਦਿਸਦਾ, ਇੱਥੇ ਖੜ ਕੇ ਫੋਟੋ ਕਰਵਾ ਸਕਦੇ ਆ, ਫੋਟੋ ਬੜੀ ਮਾਈਂਡ ਬਲੋਇੰਗ ਆਉਂਦੀ ਹੈ। ਆਪਾਂ ਜਿਹੜੇ ਉੱਧਰ ਨਹੀਂ ਜਾ, ਫਿਲਹਾਲ ਉੱਧਰ ਨਹੀਂ ਜਾਂਦੇ, ਆਪਾਂ ਉੱਧਰ ਜਾਵਾਂਗੇ ਜਿਹੜਾ ਏਰੀਆ ਤੁਹਾਨੂੰ ਦਿਖਾਇਆ ਸੀਗਾ ਕਿ ਵੀ ਇੱਥੇ ਵੀ ਕੋਈ ਇਤਿਹਾਸ ਹੈ ਇਹਨਾਂ ਦਾ, ਉਹ ਏਰੀਆ ਚੈੱਕ ਕਰਾਂਗੇ ਜਾ ਕੇ। ਆ ਵਿਚਾਰੀ ਕੋਈ ਛੋਟੀ ਜਿਹੀ ਕੁੜੀ ਆ, ਰੁੱਸੀ ਖੜੀ ਹੈ, ਹੱਥ 'ਚ ਹੈਲੋਵੀਨ ਦਾ ਕੁਝ ਫੜਿਆ ਹੋਇਆ ਇਹਨੇ, ਤੇ ਇਹਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ, ਪਰ ਨਹੀਂ ਮੰਨਣਾ ਕਿਉਂਕਿ ਇਹ ਬੁੱਤ ਹੈ। ਇਹ ਉਹ ਏਰੀਆ ਆ ਗਿਆ ਬਾਈ ਜਿਹੜਾ ਉੱਤੋਂ ਦਿਖਾ ਰਿਹਾ ਸੀ ਨਾ ਮੈਂ ਤੁਹਾਨੂੰ, ਜਿੱਥੇ ਰੈਸਟੋਰੈਂਟ ਸੀਗਾ। ਆ ਨਾਲ ਹੀ ਰੈਸਟੋਰੈਂਟ ਹੈ ਤੇ ਨਾਲ ਹੀ ਇਹ ਏਰੀਆ। ਇਹਦੀ ਜਿੰਨੀ ਕੁ ਮੈਂ ਹਿਸਟਰੀ ਗੂਗਲ ਤੋਂ ਪੜ੍ਹੀ ਹੈ ਨਾ, ਉਹਦੇ ਬਾਰੇ ਤੁਹਾਨੂੰ ਦੱਸਣ ਲੱਗਾ ਬਈ ਇਹ ਜਿਹੜੀ ਜਗ੍ਹਾ ਹੈ ਨਾ, ਇਹਨਾਂ ਦਾ ਕੋਈ ਫੈਸਟੀਵਲ ਤਿਉਹਾਰ ਹੁੰਦਾ ਸੀਗਾ, ਉਹ ਤਿਉਹਾਰ ਨੂੰ ਮਨਾਉਣ ਵਾਸਤੇ ਇਹ ਜਗ੍ਹਾ ਤੇ ਲੋਕ ਇਕੱਠੇ ਹੁੰਦੇ ਸੀ। ਪਲਾਸਾ ਦੇ ਅਰੇਮਾਸ ਕੁਛ ਕਰਕੇ ਨਾਮ ਹੈ। ਤੇ ਇਹ ਤਿਉਹਾਰ ਬਾਈ ਕਿਹੜੇ ਸੰਨ 'ਚ ਸੀਗਾ? ਉੱਨੀ ਸੌ ਬਾਈ ਦੇ ਵਿੱਚ ਮਨਾਇਆ ਜਾਂਦਾ ਸੀਗਾ ਇਹ ਤਿਉਹਾਰ ਇਹਨਾਂ ਦਾ। ਆਹ ਜਗ੍ਹਾ ਤੇ ਸਾਰੇ ਲੋਕ ਜਿਵੇਂ ਇਕੱਠੇ ਹੋਏ ਆ ਨਾ ਫੋਟੋ 'ਚ, ਇਸੇ ਤਰ੍ਹਾਂ ਇਹ ਸਾਰੇ ਲੋਕ ਇਸ ਥਾਂ ਤੇ ਇਕੱਠੇ ਹੁੰਦੇ ਸੀਗੇ ਇਹ ਤਿਉਹਾਰ ਮਨਾਉਣ ਵਾਸਤੇ। ਹੁਣ ਆਪਾਂ ਨਾ ਬਾਹਰ ਨੂੰ ਜਾਵਾਂਗੇ ਗਲੀਆਂ ਵਾਲੇ ਪਾਸੇ। ਆ ਇਹੋ ਜਿਹਾ ਗੇਟ ਹੈ ਜਿਹੜਾ ਇਹਨਾਂ ਦਾ ਬਾਈ, ਪੂਰਾ ਪੱਥਰਾਂ ਦਾ ਬਣਿਆ ਹੋਇਆ ਗੇਟ ਹੈ, ਪੁਰਾਣਾ ਇਤਿਹਾਸਕ ਗੇਟ ਹੈ ਇਹਨਾਂ ਦਾ ਕੋਈ ਇਹ। ਅੱਗੇ ਸਾਹਮਣੇ ਗਲੀ ਚੱਲ ਪਈ, ਰੈਸਟੋਰੈਂਟ ਚੱਲ ਪਏ ਨਾ ਅੱਗੇ, ਤੇ ਆ ਇਹਨਾਂ ਦਾ ਇੱਕ ਕੋਈ ਬੁੱਥ ਬੱਥ ਜਿਹਾ ਲਾਇਆ ਹੋਇਆ। ਇਹੋ ਜਿਹਾ ਗੇਟ ਹੈ ਬਾਈ, ਇਹ ਇਤਿਹਾਸਿਕ ਹੈ। ਦੇਖ ਨਾਲ ਹੀ ਇਹ ਕਿਲ੍ਹਾ ਜਿਹਾ ਬਣਿਆ ਹੋਇਆ ਤੇ ਲਿਖਿਆ ਵੀ ਹੋਇਆ ਕੁਛ ਨਾ ਕੁਛ, ਕਰਿਊ ਦੇ ਤੇਰਮੇ ਕੁਛ ਕਰਕੇ ਲਿਖਿਆ ਹੋਇਆ, ਪਤਾ ਨਹੀਂ ਕੀ ਹੈ, ਜਿਹਨੂੰ ਟਰਾਂਸਲੇਟ ਕਰਕੇ ਦੇਖ ਲਿਓ। ਚੌਦਾਂ ਸੌ ਚੁਰੰਜਾ ਦਾ ਕੁਛ ਹੈਗਾ ਇਹ, ਪਤਾ ਨਹੀਂ ਕੀ ਹੈ। ਆਹ ਤੇ ਲਿਖਿਆ ਬਈ ਇੱਧਰ ਇਹ ਚੀਜ਼ ਹੈ, ਇੱਧਰ ਇਹ ਚੀਜ਼ ਹੈ, ਸਾਰੀ ਇਨਫੋਰਮੇਸ਼ਨ ਦੀ ਹੈ ਵੀ ਇੱਧਰ ਰੈਸਟੋਰੈਂਟ ਵਗੈਰਾ ਨੇ। ਕਿੱਡਾ ਵੱਡਾ ਕਿਲ੍ਹਾ ਸੀ ਬਾਈ ਜਿਹੜੇ ਦਾ ਤੁਹਾਨੂੰ ਦਿਖਾ ਕੇ ਆਇਆ ਨਾ, ਪੂਰੇ ਦਾ ਪੂਰਾ ਪੱਥਰ ਦਾ ਬਣਿਆ ਹੋਇਆ ਕਿਲ੍ਹਾ ਬਾਈ, ਸਾਰਾ ਪੱਥਰ ਹੀ ਪੱਥਰ ਲੱਗਿਆ ਹੋਇਆ।
ਨਾਲ ਨਾਲ ਰੈਸਟੋਰੈਂਟ ਨੇ ਤੇ ਨਾਲ ਹੀ ਸਾਹਮਣੇ ਉਹ ਕਿਲਾ ਜਿਹਾ ਦਿਸੀ ਜਾਂਦਾ। ਹੁਣ ਸਾਹਮਣੇ ਉਹ ਬੀਚ ਤੇ ਜਾਵਾਂਗੇ ਜਿਹੜੀ ਤੁਹਾਨੂੰ ਉੱਤੋਂ ਦਿਖਾ ਰਿਹਾ ਸੀ ਨਾ ਮੈਂ ਬੀਚ ਵੀ, ਇੱਧਰ ਜਾ ਕੇ ਆਵਾਂਗੇ ਆਪਾਂ। ਛੋਟਾ ਜਿਹਾ ਏਰੀਆ ਸੀਗਾ, ਉਹ ਏਰੀਆ ਹੁਣ ਕਵਰ ਕਰਕੇ ਆਵਾਂਗੇ। ਉਹ ਏਰੀਆ ਦੇਖਾਂਗੇ ਵੀ ਲੋਕ ਉਹਦੇ ਨਹਾ ਰਹੇ ਆ ਤੇ ਹਵਾ ਵੀ ਨਹੀਂ ਲੱਗਦੀ ਉਸ ਏਰੀਆ 'ਚ, ਹਵਾ ਬਹੁਤ ਘੱਟ ਲੱਗਦੀ ਹੈ। ਵਧੀਆ ਤਰੀਕੇ ਨਾਲ ਸਿੱਧੀ ਧੁੱਪ ਹੈ ਜਿਹੜੀ ਬੰਦੇ ਤੇ ਪੈਂਦੀ ਹੈ। ਇਹਦੇ ਨਜ਼ਾਰੇ ਨੇ ਭਾਈ, ਕਾਲਾ ਹੋ ਕੇ ਗੋਰੇ ਨੂੰ ਚੱਕੀ ਫਿਰਦਾ ਨਾਲ। ਆਹ ਕਿਸਮਤ ਵੱਡੀ ਹੈ, ਕੋਈ ਕੁਛ ਲਿਖਾ ਕੇ ਲਿਆਇਆ ਹੋਊਗਾ ਅੱਗੋਂ। ਸੋ ਚਲੋ ਦੇਖਦੇ ਹਾਂ। ਆ ਬਾਈ ਮਜ਼ੇ ਨਾਲ ਲੋਕ ਨਾਲੇ ਧੁੱਪ ਸੇਕ ਰਹੇ ਆ, ਨਾਲੇ ਨਹਾ ਰਹੇ ਆ। ਇੱਧਰਲਾ ਏਰੀਆ ਮੈਨੂੰ ਇਹ ਇੰਨਾ ਕੁ ਏਰੀਆ ਵਾ ਛੋਟਾ ਜਿਹਾ, ਪਰ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਦੇਖਣ ਨੂੰ ਵੀ ਸੋਹਣਾ ਲੱਗਦਾ ਤੇ ਇੰਨਾ ਡੂੰਘਾ ਵੀ ਨਹੀਂ ਹੈਗਾ। ਉਹਦੇ ਵਿੱਚ ਖੜੇ ਆ ਕਿਵੇਂ ਤੈਰ ਰਿਹਾ ਇਹ ਮੁੰਡਾ। ਇੰਨਾ ਡੂੰਘਾ ਏਰੀਆ ਨਹੀਂ ਹੈਗਾ, ਪਰ ਫਿਰ ਵੀ ਬੜਾ ਸੋਹਣਾ ਲੱਗਦਾ, ਵਿਊ ਵੀ ਬੜਾ ਸੋਹਣਾ ਆ ਰਿਹਾ। ਕੱਲੀ ਕੱਲੀ ਚੀਜ਼ ਹੈ ਬੀਚ ਦੇ, ਜਿੱਥੇ ਤੱਕ ਨਿਗਾਹ ਜਾਂਦੀ ਹੈ ਬਾਈ, ਇਹ ਪਾਣੀ ਖਤਮ ਹੀ ਨਹੀਂ ਹੁੰਦਾ ਹੈਗਾ। ਇਹ ਨਹੀਂ ਪਤਾ ਕਿਹੜੇ ਮੁਲਕ ਨੂੰ ਜਾ ਕੇ ਅੱਗੇ ਲੱਗਦਾ। ਇੱਥੇ ਇੱਕ ਇਹਨਾਂ ਨੇ ਬੁੱਤ ਜਿਹਾ ਲਾਇਆ ਹੋਇਆ ਬਾਈ, ਇਹਨਾਂ ਦਾ ਲਿਖਿਆ ਲਾ ਇਹ ਲਾ ਡੋਨਾ ਦਿਲ ਪਿਸਕਾਦੋਰ। ਪਤਾ ਨਹੀਂ ਪਿਸਕਾਦੋਰ ਤਾਂ ਕਹਿੰਦੇ ਆ ਮੱਛੀ ਨੂੰ, ਬਾਕੀ ਮੈਨੂੰ ਪਤਾ ਨਹੀਂ। ਪੈਰੀਨੀਕਾਤੀਵਾ ਦੇ ਪਤਾ ਨਹੀਂ ਕੀ ਆ, ਉੱਨੀ ਸੌ ਪਚਾਸੀ ਦਾ ਕੁਛ ਆ ਬਾਈ। ਇਹੋ ਜਿਹੇ ਬੁੱਤ ਜਿਹੇ ਨੇ ਸਾਂਭ ਸਾਂਭ ਰੱਖਦੇ ਆ ਬਾਈ ਆਪਣੇ ਇਤਿਹਾਸ ਨੂੰ ਤਾਂ ਨਾ। ਇੱਥੋਂ ਸਾਹਮਣੇ ਫਿਰ ਬੀਚ ਹੈ ਜਿਹੜੀ ਉਹ ਦਿਖ ਜਾਂਦੀ ਹੈ ਬਾਈ। ਉੱਤੇ ਫੇਰ ਜਾ ਕੇ ਨਾ ਉਹ ਏਰੀਆ ਜਿਹੜਾ ਉੱਥੇ ਵੀ ਉੱਤੇ ਨੂੰ ਜਾ ਕੇ ਕੁਛ ਨਾ ਕੁਛ ਹੈਗਾ ਉੱਥੇ ਨੂੰ ਨਾ ਬਾਈ। ਇੱਕ ਇੰਡੀਅਨ ਰੈਸਟੋਰੈਂਟ ਦਿਖਿਆ, ਮੇਰਾ ਮੂਡ ਬਣ ਗਿਆ ਕਿ ਮੈਂ ਚਾਹ ਪੀਵਾਂ। ਹੁਣ ਆਪਾਂ ਇੰਡੀਅਨ ਰੈਸਟੋਰੈਂਟ ਤੇ ਚਾਹ ਪੀਵਾਂਗੇ। Hola, ਚਾਹ ਮਿਲ ਜੂ? ਚਾਹ, ਚਾय ਮਿਲ ਜਾਏਗੀ?
Sorry? Chai.
ਚਾय, yeah, thank you. ਅੰਦਰੋਂ ਨਾ ਇਹੋ ਜਿਹਾ ਸਟਰਕਚਰ ਹੈ ਬਾਈ ਇੱਥੇ ਇੰਡੀਅਨ ਰੈਸਟੋਰੈਂਟ ਦਾ, ਕੋਈ ਮੈਨੂੰ ਖਾਸ ਜਿਹਾ ਨਹੀਂ ਲੱਗਿਆ। ਇਹੋ ਜਿਹੀ ਡਿਜ਼ਾਈਨਿੰਗ ਬਣਾਈ, ਆਹ ਲਾਈਟਾਂ ਜਿਹੀਆਂ ਲਾਈਆਂ ਹੋਈਆਂ ਨੇ ਇਹਨਾਂ ਨੇ ਤੇ ਬਾਰ ਹੈ ਜਿਹੜੀ ਸੋਹਣੀ ਬਣਾਈ ਹੋਈ ਹੈ। ਵੈਸੇ ਬਾਰ ਜ਼ਿਆਦਾ ਸੋਹਣੀ ਹੈ, ਬਾਹਰ ਥੋੜਾ ਜਿਹਾ ਸੋਹਣਾ ਕੰਮ ਕੀਤਾ ਹੋਇਆ ਸ਼ਾਇਦ ਕਿਉਂਕਿ ਲੋਕ ਜ਼ਿਆਦਾ ਪੀਣ ਪੂਣ ਵਾਲੇ ਆਉਂਦੇ ਆ ਨਾ ਦਾਰੂ ਦੂਰੂ, ਇਸ ਕਰਕੇ। ਬਾਈ ਮੈਂ ਚਾਹ ਪੀਤੀ ਹੈ, ਚਾਹ ਦਾ ਰੇਟ ਲਾਇਆ ਹੋਇਆ ਸੀਗਾ ਬਾਹਰ ਦੋ ਯੂਰੋ ਨੱਬੇ ਸੈਂਟ, ਮਤਲਬ ਕਿ ਤਿੰਨ ਯੂਰੋ ਤੋਂ ਦਸ ਸੈਂਟ ਘੱਟ ਦੀ, ਪਰ ਉਹਨੇ ਮੇਰੇ ਤੋਂ ਲਏ ਆ ਤਿੰਨ ਯੂਰੋ ਪੰਜਾਹ ਸੈਂਟ, ਮਤਲਬ ਕਿ ਸੱਠ ਸੈਂਟ ਉਹ ਵੱਧ ਲੈ ਕੇ ਗਿਆ ਬੰਦਾ। ਮੈਂ ਬੋਲਿਆ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਹਰਕਤ ਕਰ ਲੈਣ ਦੇ। ਆਪਣੇ ਇੰਡੀਅਨ ਮੋਸਟਲੀ ਬਾਈ ਇਹਨਾਂ ਮੁਲਕਾਂ 'ਚ ਇਦਾਂ ਹੀ ਕਰਦੇ ਆ, ਆਪਣੇ ਬੰਦਿਆਂ ਨੂੰ ਜ਼ਿਆਦਾਤਰ ਲੁੱਟਦੇ ਆ ਬਾਈ। ਇਹਨਾਂ ਤਾਂ ਲੁੱਟਦੇ ਹੀ ਲੁੱਟਦੇ ਆ, ਆਪਣੇ ਨੂੰ ਵੀ ਲੁੱਟਦੇ ਆ ਬਾਈ। ਇੱਕ ਚਰਚ ਇੱਥੇ ਵੀ ਦੇਖਣ ਨੂੰ ਮਿਲੀ ਹੈ, ਛੋਟੀ ਜਿਹੀ ਚਰਚ ਹੈ ਤੇ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਕੀ ਸੀਨ ਹੈ। ਛੋਟੀ ਜਿਹੀ ਚਰਚ ਹੈ, ਹੈ ਵੱਡੀ ਵੀ ਸ਼ਾਇਦ ਇੱਥੇ, ਪਰ ਇਹ ਛੋਟੀ ਹੈ।
ਇੱਥੇ ਬੈਠ ਕੇ ਆਪਣੀ ਪ੍ਰਾਰਥਨਾ ਪ੍ਰੂਥਨਾ ਕਰ ਸਕਦਾ ਬੰਦਾ। ਆ ਮਾਰੀਆ ਦੀ ਫੋਟੋ ਲੱਗੀ ਹੈ। ਮਾਰੀਆ ਹੁੰਦੀ ਹੈ ਕਿਹੜੀ ਹੁੰਦੀ ਹੈ ਇਹਨਾਂ ਦੀ ਗੁਰੂ ਦੇਵਤਾ ਜਿਹੜੀ ਵੀ ਹੁੰਦੀ ਹੈ, ਉਹਦੀ ਫੋਟੋ ਲੱਗੀ ਹੈ। ਤੇ ਕੋਈ ਇਤਿਹਾਸਿਕ ਚਰਚ ਹੈ, ਜਿਵੇਂ ਆਪਣੇ ਜਗ੍ਹਾ ਜਗ੍ਹਾ ਤੇ ਹੁੰਦੀ ਨਹੀਂ ਪੀਰਾਂ ਦੀਆਂ ਮਜ਼ਾਰਾਂ ਛੋਟੀਆਂ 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 ਛੋਟੀਆਂ, ਉਸ ਤਰ੍ਹਾਂ ਇੱਕ ਵੱਡੀ ਵੀ ਹੁੰਦੀ ਹੈ। ਉਸ ਤਰ੍ਹਾਂ ਆਹ ਮੋਮਬੱਤੀਆਂ ਵੀ ਨੇ ਇਹਨਾਂ ਨੂੰ ਲਾਉਣ ਵਾਸਤੇ। ਆਹ ਇੱਧਰੋਂ ਬਾਹਰ ਗਲੀ ਦੇ ਬਿਲਕੁਲ ਸਿੱਧੀ ਐਨ ਕਿਨਾਰੇ ਤੇ ਹੈ ਜਮਾ, ਸਿੱਧੀ ਗਲੀ ਚੋਂ ਬੰਦਾ ਆਉਂਦਾ ਹੈ ਤਾਂ ਸਿੱਧੀ ਇਹ ਚਰਚ ਦਿਸਦੀ ਹੈ। ਬਈ ਆਪਾਂ ਆਪਣੇ ਪੰਜਾਬੀ 'ਚ ਕਹਿੰਦੇ ਨਾ ਸੂਰ ਦੇ ਪੁੱਤਰਾ, ਆਹ ਸੂਰ ਦੀ ਦੁਕਾਨ ਹੈ ਬਾਈ, ਸਪੈਸ਼ਲ ਇੱਥੇ ਸੂਰ ਮਿਲਦਾ। ਆ ਪਤੰਦਰਾਂ ਨੇ ਸੂਰ ਵੀ ਉੱਤੇ ਹੀ ਖੜਾ ਰੱਖਿਆ ਸਪੈਸ਼ਲ। ਸੂਰ ਦੇ ਸਾਰੇ ਮੀਟ ਇੱਥੇ ਸੂਰ ਦੇ ਨੇ। ਟੋਟਲ ਆਈਟਮਾਂ ਸੂਰ ਦੀਆਂ ਬਣਾਈਆਂ ਹੋਈਆਂ ਨੇ ਇਹਨਾਂ। ਸੂਰ ਇੱਥੇ ਵੀ ਛਾਪਿਆ ਹੋਇਆ ਬਾਈ। ਇਦਾਂ ਕਿਹੜੀ ਕੁੜੀ ਕਰਦੀ ਹੈ? ਜਿਹੜੀ ਕਰਦੀ ਹੈ ਜਰੂਰ ਦੱਸਿਓ, ਵੀਡੀਓ ਦੇਖ ਰਹੀ ਹੋਵੇ ਕੋਈ। ਇਦਾਂ ਵੀ ਕਿਹੜੀ ਕੁੜੀ ਕਰਦੀ ਹੈ? ਜਿਹੜੀ ਕਰਦੀ ਹੈ ਦੱਸਿਓ ਜਰੂਰ। ਇਹੋ ਜੀਆਂ ਮੈਮਰੀਆਂ ਨਾ ਇੱਥੇ ਜਗ੍ਹਾ ਜਗ੍ਹਾ ਬਣਾਈਆਂ ਹੋਈਆਂ ਨੇ। ਆ ਟੋਟਲੀ ਨੰਗੀ ਔਰਤ ਹੈ ਜਿਹੜੀ ਬਿਠਾ ਰੱਖੀ ਹੈ ਪੱਥਰ ਜੇ ਨੂੰ ਰੋਕੀ ਖੜੀ ਹੈ। ਇਹੋ ਜਿਹੀ ਮੈਮਰੀ ਇੱਥੇ ਹਰੇਕ ਗਲੀ 'ਚ ਮਿਲੂਗੀ। ਕੋਈ ਨਾ ਕੋਈ ਹਿਸਟੋਰੀਕਲ ਜੀ ਚੀਜ਼ ਨਾ ਲਾਈ ਹੁੰਦੀ ਹੈ ਕਿ ਬੰਦੇ ਨੂੰ ਆਪਣੇ ਕਣੀ ਖਿੱਚੇ ਚੀਜ਼। ਬਾਈ ਜਿਹੜਾ ਪਿੰਡ ਦੇ ਵਿੱਚ ਫਿਰਨਾ ਨਾ, ਪਿੰਡ ਦੇ ਵਿੱਚ ਫਿਰਨ ਵਾਸਤੇ ਇਹੋ ਜਿਹੀ ਟ੍ਰੇਨ ਜੀ ਸ਼ੇਪ ਦਿੱਤੀ ਹੋਈ ਹੈ ਇਹ ਹੈ। ਤੇ ਜਿਹੜੀ ਆਪਾਂ ਬੀਚ ਤੇ ਫਿਰਨੀ ਹੈ ਉਹ ਦੂਸਰੇ ਕਲਰ ਦੀ ਸੀਗੀ, ਮਹਿੰਦੀ ਰੰਗੇ ਕਲਰ ਦੀ ਸੀਗੀ। ਇਹ ਜਿਹੜੀ ਵਾਈਟ ਕਲਰ ਦੀ ਹੈ, ਪੂਰੇ ਪਿੰਡ ਦੇ ਵਿੱਚ ਫਿਰ ਸਕਦੇ ਹਾਂ ਇਹ 'ਚ ਬਹਿ ਕੇ। ਉਹਦੇ 'ਚ ਆਪਾਂ ਜਿਹੜਾ ਬੀਚ ਦੇ ਕਿਨਾਰੇ ਕਿਨਾਰੇ ਘੁੰਮ ਸਕਦੇ ਹਾਂ। ਉਹ ਬਾਈ ਕਿੱਡਾ ਵੱਡਾ ਕੁੱਤਾ ਮਿਲਿਆ ਓਏ, ਬਹੁਤ ਵੱਡਾ ਕੁੱਤਾ ਹੈ ਬਾਈ, ਹਾਈਟ ਤਗੜੀ ਹੈ ਇਹਦੀ। ਕੰਪਨੀ ਕੀ ਹੈ ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋਵੇ ਜ਼ਰੂਰ ਦੱਸਿਓ। ਬਾਈ ਇਹ ਜਿਹੜਾ ਦਫ਼ਤਰ ਹੈ ਨਾ ਜੰਤੋ ਮੰਤੋ ਤੋਸਾ ਦੀ ਮਾਰ, ਤੋਸਾ ਦੀ ਮਾਰ ਤਾਂ ਪਿੰਡ ਦਾ ਨਾਮ ਹੈ, ਜੰਤੋ ਮੰਤੋ ਦਫ਼ਤਰ ਹੈ ਨਾ। ਆ ਇਹਨਾਂ ਦਾ ਮੇਨ ਗੇਟ ਹੈ ਇੱਥੇ ਅੰਦਰ ਐਂਟਰ ਹੋਣ ਵਾਸਤੇ। ਇਹ ਦਫ਼ਤਰ ਇਹੋ ਜਿਹਾ ਦਫ਼ਤਰ ਨਾ ਹਰੇਕ ਪਿੰਡ ਦੇ ਵਿੱਚ ਮਿਲੂਗਾ ਤੁਹਾਨੂੰ, ਹਰੇਕ ਪਿੰਡ 'ਚ, ਪੂਰੇ ਸਪੇਨ 'ਚ ਹਰੇਕ ਪਿੰਡ ਸ਼ਹਿਰ 'ਚ ਮਿਲੂਗਾ। ਇੱਥੇ ਜਾ ਕੇ ਜਦੋਂ ਇੰਡੀਆ ਤੋਂ ਨਵਾਂ ਬੰਦਾ ਆਉਂਦਾ ਨਾ ਕੱਚਾ ਕੋਈ, ਤੇ ਇੱਥੇ ਜਾ ਕੇ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਕਰਾਉਣੀ ਹੁੰਦੀ ਹੈ ਬੰਦੇ ਨੇ ਆਪਦੀ। ਰਜਿਸਟ੍ਰੇਸ਼ਨ ਹੋ ਗਈ, ਫੇਰ ਇਹ ਤੁਹਾਨੂੰ ਜਿਹੜਾ ਕਿ ਇੱਥੇ ਦਾ ਮੰਨਿਆ ਜਾਊਗਾ ਵੀ ਤੁਸੀਂ ਇੱਥੋਂ ਦੇ ਹੋ। ਫੇਰ ਤੁਹਾਨੂੰ ਜਿਹੜਾ ਤਿੰਨ ਸਾਲ ਸਾਲ ਵਾਲੇ ਪ੍ਰੋਸੈਸ ਦੇ ਵਿੱਚ ਡਾਕੂਮੈਂਟ ਮਿਲਣਗੇ, ਪੀ ਆਰ ਮਿਲੂਗੀ ਇੱਥੋਂ ਦੀ। ਜੇ ਉਹਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਨਾ, ਉਹ ਵੀ ਦੱਸ ਦਿਓ, ਮੈਂ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਵੀਡੀਓ ਬਣਾ ਕੇ ਸ਼ੇਅਰ ਕਰ ਦੂੰਗਾ। ਹਾਂਜੀ, ਕੀ ਹਾਲ ਹੈ ਮਿੱਤਰੋ? ਹੁਣ ਤੁਸੀਂ ਘੁੰਮ ਕੇ ਹਟੇ ਹੋ ਪਿੰਡ ਤੋਸਾ, ਤੇ ਆ ਜਿਹੜਾ ਪਿੱਛੇ ਤੁਹਾਨੂੰ ਦਿਖ ਰਿਹਾ ਨਾ ਜੰਤੋ ਮੰਤੋ ਤੋਸਾ ਦੀ ਮਾਰ ਕਰਕੇ, ਇਹ ਤੋਸਾ ਦੀ ਮਾਰ ਹੈ, ਪਿੰਡ ਦਾ ਨਾਮ ਜੰਤੋ ਮੰਤੋ ਹੈ, ਦਫ਼ਤਰ ਦਾ ਨਾਮ ਆ। ਇੱਧਰ ਇਹ ਦਫ਼ਤਰ ਦਾ ਗੇਟ ਹੈ। ਇਹ ਦਫ਼ਤਰ ਇਹੋ ਜਿਹਾ ਦਫ਼ਤਰ ਹੈ ਬਾਈ, ਜਦੋਂ ਇੱਥੇ ਇੰਡੀਆ ਤੋਂ ਜਾਂ ਕਿਸੇ ਵੀ ਕੰਟਰੀ ਤੋਂ ਨਵਾਂ ਬੰਦਾ ਆਉਂਦਾ ਤਾਂ ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ। ਇਹੋ ਜਿਹਾ ਦਫ਼ਤਰ ਹਰੇਕ ਪਿੰਡ ਹਰੇਕ ਸ਼ਹਿਰ 'ਚ ਮਿਲੂਗਾ ਸਪੇਨ 'ਚ, ਤੇ ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ। ਤੇ ਫਿਰ ਜਦੋਂ ਰਜਿਸਟ੍ਰੇਸ਼ਨ ਹੋ ਗਈ, ਤੁਸੀਂ ਤਿੰਨ ਸਾਲਾਂ ਵਾਲੇ ਕਾਗਜ਼ਾਂ ਦੇ ਪ੍ਰੋਸੈਸ 'ਚ ਪੈ ਜਾਓਗੇ ਕਿ ਤਿੰਨ ਸਾਲ ਬਾਅਦ ਤੁਹਾਨੂੰ ਪੀ ਆਰ ਹੋ ਜਾਓਗੇ ਇੱਥੇ।
ਤੇ ਉਹ ਪ੍ਰੋਸੈਸ ਹੈ ਜਿਹੜਾ ਇਹਨਾਂ ਦਫ਼ਤਰਾਂ 'ਚ ਪਹਿਲਾਂ ਜਦੋਂ ਤੱਕ ਤੁਸੀਂ ਆਪਣਾ ਪਾਸਪੋਰਟ ਵਗੈਰਾ ਡਾਕੂਮੈਂਟ ਸਬਮਿਟ ਕਰਾ ਕੇ ਨਹੀਂ ਕਰਦੇ, ਉਦੋਂ ਤੱਕ ਨਹੀਂ ਹੁੰਦਾ। ਤੇ ਜੇ ਕੋਈ ਬੰਦਾ ਇਹਦੇ ਬਾਰੇ ਵੀ ਪੂਰੀ ਵੀਡੀਓ ਚਾਹੁੰਦਾ ਹੋਵੇ, ਆਪਾਂ ਇਹਦੇ ਬਾਰੇ ਵੀ ਪੂਰੀ ਵੀਡੀਓ ਬਣਾ ਦਾਂਗੇ ਕਿ ਅੱਜ ਦੇ ਹਾਲ 'ਚ ਕੀ ਚੱਲ ਰਿਹਾ ਪ੍ਰੋਸੈਸ ਨਾ ਇਹਨਾਂ ਚੀਜ਼ਾਂ ਦਾ, ਕਿਉਂਕਿ ਟਾਈਮ ਟੂ ਟਾਈਮ ਪ੍ਰੋਸੈਸ ਹੈ ਜਿਹੜਾ ਚੇਂਜ ਹੁੰਦਾ ਰਹਿੰਦਾ। ਹੁਣ ਕੀ ਚੱਲ ਰਿਹਾ, ਉਹ ਮੈਂ ਸਾਰਾ ਵੀਡੀਓ ਦੇ ਵਿੱਚ ਅਪਡੇਟ ਦੇ ਦੂੰਗਾ। ਜੇ ਕਿਸੇ ਭਰਾ ਨੂੰ ਵੀਡੀਓ ਚਾਹੀਦੀ ਹੋਊਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ, ਮੈਂ ਉਹਦੇ ਬਾਰੇ ਵੀ ਇੱਕ ਵੀਡੀਓ ਬਣਾ ਕੇ ਚਾੜ ਦੂੰਗਾ ਵੀ ਇੱਥੋਂ ਇੱਥੇ ਪੀਆਰ ਕਿਵੇਂ ਹਾਸਲ ਕੀਤੀ ਜਾਂਦੀ ਹੈ, ਡਾਕੂਮੈਂਟ ਕੀ ਹੁੰਦੇ ਆ, ਸਾਰਾ ਕੁਝ ਇੱਥੋਂ ਦਾ ਪ੍ਰੋਸੈਸ। ਜੋ ਜੋ ਸਵਾਲ ਨੇ ਬਈ ਕਮੈਂਟ ਕਰਕੇ ਦੱਸ ਸਕਦੇ ਹੋ। ਸਬਸਕ੍ਰਾਈਬ ਜ਼ਰੂਰ ਕਰਿਓ ਮਿੱਤਰੋ। ਬਈ ਆਪਾਂ ਲਾਈਨ 'ਚ ਖੜੇ ਹਾਂ, ਬਹੁਤ ਹੀ ਲੰਬੀ ਲਾਈਨ ਹੈ, ਪਿੱਛੇ ਤੱਕ ਲਾਈਨ ਲੱਗੀ ਹੈ ਤੇ ਇੱਥੇ ਬੱਸ ਨੇ ਆ ਕੇ ਖੜਨਾ ਹੈ।